ਸੋਨੇ ਦਾ ਮੂਰ, ਤਾਂਬੇ ਦਾ, ਪਿੱਤਲ ਦਾ, ਸ਼ੰਖ ਦੇ ਟੁਕੜੇ, ਮਟਰਾਂ ਦੇ ਦਾਣੇ, ਚਾਂਦੀ ਦੇ ਸਿੱਕੇ ਤੇ ਪੰਜ ਰਤਨ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ, ਜੈ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਓਮ ਅੰ ਹ੍ਰੀਂ ਕਰੰ ਯੰ ਰੰ ਲੰ ਵੰ ਖੰ ਸੰ ਸਹ ਸੋਹੰ ਦੇਵਸੇ ਇਹਿ ਪ੍ਰਾਣः। ਓਮ ਅਯੰ ਹ੍ਰੀਂ ਕਰੰ ਯੰ ਰੰ ਲੰ ਵੰ ਖੰ ਸਹ ਦੇਵਸੇ ਸਰਵ ਇੰਦਰਾਣੀ, ਸਾਰੇ ਸਰੀਰ ਦੇ, ਸਾਰੇ ਸਰੀਰ ਦੀਆਂ ਇੰਦਰੀਆਂ, ਸਰਵ ਇੰਦਰਾਣੀ। ਓਮ ਅਯੰ ਹ੍ਰੀਂ ਕਰੰ ਯੰ ਰੰ ਲੰ ਵੰ ਖੰ ਸੰ ਸਹ ਦੇਵਸੇ ਵਾਮ ਚਕ ਚਕਸ਼ੋ, ਹਾਂਜੀ ਅੱਖਾਂ ਸੱਜੀ ਖੱਬੀ, ਜੀਵਾ ਪ੍ਰਾਣ ਨਾਸਾਗਰੇ ਨਾਸਿਕਾ ਇਹੀ ਗਤਵਾ ਸਵਸਤੇ ਸੁਖਾਨੇ ਚਿਰਸਤੁ ਤਿਸ਼ਟੰਤੋ ਸਵਾਹਾ। ਬੋਲੇ ਰਾਧਾ ਵੱਲਭ ਭਗਵਾਨ।
ਆਇਓ ਅੰਮ੍ਰਿਤਮ ਮਧੁ ਸ਼ੁਕਰਾਏ ਸਵਾਹਾ ਸ਼ਨੋ ਦੇਵੀ ਰਸ਼ਟਇਆ। ਓਮ ਗੰ ਗਣਪਤये ਸਵਾਹਾ। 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 ਓਮ ਗੰ ਗਣਪਤये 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 ਓਮ ਗੌਰੀ ਆਏ ਓਮ ਗੌਰੀ ਆਏ ਓਮ ਗੌਰੀ ਆਏ ਓਮ ਗੌਰੀ ਆਏ ਓਮ ਗੌਰੀ ਆਏ।
स्वाहा। ॐ गौर्याय स्वाहा। ॐ गौर्याय स्वाहा। ॐ गौर्याय स्वाहा। ॐ गौर्याय स्वाहा। ॐ नमो भगवते वासुदेवाय स्वाहा। ॐ नमो भगवते वासुदेवाय। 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 नमो भगवते वासुदेवाय। ॐ नमो भगवते वासुदेवाय। ॐ नमो भगवते वासुदेवाय। ॐ नमो भगवते वासुदेवाय। नमो भगवते वासुदेवाय। ॐ नमो भगवते वासुदेवाय। स्वाहा। पहले नारियल रखेंगे, पहले नारियल। नारायण भगवान की। चरण डाल देंगे।
करवत प्रार्थना करता हूँ कि हे नारायण, जिसने भी इस यज्ञ में सहयोग किया है, हे प्रभु, तेरे इस यज्ञ को सुशोभित किया है, उनके जीवन को भी आप सुशोभित कर देना।
श्यामा गौरी तुमको निश दिन अम्बा जी को सदा ही मनावत हर ब्रह्मा
शिव ओम जय अम्बे गौरी। माथ सिंदूर विराजत
को को
देवाय बांके बिहारी लाल की। कृष्णाय रघुवंशनाथं।
सच्चिदानंद।
ਸੁਨਹਿਰੀ ਨੇਤਰਾਂ ਵਾਲੀ ਮਾਂ।
बोले सनातन धर्म की जय। आज बड़ा परम सौभाग्य का दिन है, अक्षय तृतीय है, तो समस्त संसार को ग्रीन परिवार की ओर से बहुत बहुत बधाई। इस प्रांगण में पिछले पाँच रोज़ से मूर्ति प्रतिष्ठा का समारोह चल रहा है और पहले दिन जलाधिवास, दूसरे दिन अन्नाधिवास, तीसरे दिन फल फूल वस्त्र आदिवास और फिर चौथे दिन कल सायंकाल को भगवान प्रातःकाल अभिषेक हुआ एक सौ आठ कलशों के द्वारा और उसके बाद भव्य शोभा यात्रा ग्रीन कॉलोनी में हर द्वार से होती हुई गुजरती हुई निकली और बड़े हर्षोल्लास के साथ इस यज्ञ को आज ठाकुर जी ने की कृपा के द्वारा पुण्य हुआ, आज पूर्ण हो चुका है ये यज्ञ।
ਇਹ ਮੰਦਿਰ ਦਾ ਨਿਰਮਾਣ ਕਿੰਨੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਜੀ?
ये मंदिर का निर्माण लगभग दो साल से चल रहा था, दो तीन साल से चल रहा था और आज आकर के ठाकुर की कृपा हुई है। हाँ, इस इलाके में कोई और अ, मंदिर नहीं है, इसलिए कोई लखी कॉलोनी में जाता था, कोई एसडी कॉलेज के पास जाता था, लेकिन ठाकुर जी ने कृपा की ग्रीन परिवार के ऊपर। इस प्रांगण में भव्य ठाकुर जी का, राधा कृष्ण का, भगवती का और राम दरबार, शिव परिवार और हनुमंत लाल जी यहाँ पर विराजमान है।
ਅੱਜ ਅਸੀਂ ਤਾਂ ਠਾਕੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਗਰੀਨ ਕਲੋਨੀ ਗਰੀਨ ਪਰਿਵਾਰ ਦੇ ਵਿੱਚ ਅੱਜ ਬਿਰਾਜਮਾਨ ਹੋਏ ਨੇ। ਠਾਕੁਰ ਜੀ ਦੇ ਨਾਲ ਰਾਧਾ ਰਾਣੀ, ਭਗਵਾਨ ਰਾਮ ਜੀ ਦੀ ਮੂਰਤੀ ਆਈ ਹੈ, ਮਾਤਾ ਸੀਤਾ, ਲਕਸ਼ਮਣ ਜੀ, ਹਨੂਮੰਤ ਰਾਏ ਜੀ ਤੇ ਭਗਵਤੀ ਜੀ ਦੀ ਅੱਜ ਮੂਰਤੀ ਸਥਾਪਨਾ ਹੋਈ ਹੈ ਤੇ ਇਹਦੇ ਲਈ ਸਾਰੇ ਪੂਰੇ ਗਰੀਨ ਪਰਿਵਾਰ ਕਨੀਓ ਪੂਰੇ ਸਹਿਯੋਗ ਦੇ ਨਾਲ ਇਹਦੀ ਮੂਰਤੀ ਸਥਾਪਨਾ ਅੱਜ ਹੋਈ ਹੈ, ਜਿਹਦੇ ਨਾਲ ਸਾਨੂੰ ਬਾਹਰ ਪਹਿਲਾਂ ਜਾਣਾ ਪੈਂਦਾ ਸੀ, ਹੁਣ ਸਾਡਾ ਇੱਥੇ ਹੀ ਭਗਵਾਨ ਦੇ ਦਰਸ਼ਨ ਹੋਇਆ ਕਰਨਗੇ।
ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ। ਅੱਜ ਅਸੀਂ ਇੱਕ ਗ- ਉਹ ਆਪਣਾ ਭਜਨ ਉਹ ਕਰਤਾ, ਗਲਤ ਕਰਤਾ ਵੀ ਤੇਰੀ ਮੂਰਤੀ ਨਹੀਂ ਬੋਲਦੀ। ਸਾਡੀਆਂ ਮੂਰਤੀਆਂ ਬੋਲ ਰਹੀਆਂ ਨੇ। ਅੱਜ ਸਾਨੂੰ ਬ੍ਰਿੰਦਾਵਨ ਦਾ ਨਜ਼ਾਰਾ ਇੱਥੇ ਨਜ਼ਰ ਆ ਰਿਹਾ ਹੈ। ਬਾਂਕੇ ਬਿਹਾਰੀ ਲਾਲ ਕੀ ਜੈ।
ਮਤਲਬ ਮਾਹੌਲ ਨੂੰ ਤਾਂ ਤੁਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਨਾ ਤੁਸੀਂ ਸਾਡੀ ਖੁਸ਼ੀ ਨੂੰ ਸ਼ਬਦਾਂ 'ਚ ਬਿਆਨ ਕਰ ਸਕਦੇ ਹੋ। ਮਤਲਬ ਅੱਜ ਗਰੀਨ ਕਲੋਨੀ 'ਚ ਤਾਂ ਇੰਨੀ ਖੁਸ਼ੀ ਦੀ ਲਹਿਰ ਹੈ, ਤੁਸੀਂ ਦੱਸ ਨਹੀਂ ਸਕਦੇ। ਅਸੀਂ ਬਹੁਤ ਦੇਰ ਤੋਂ ਵੇਟ ਕਰ ਰਹੇ ਸੀ ਕਿ ਸਾਡੀ ਗਰੀਨ ਕਲੋਨੀ 'ਚ ਮੰਦਿਰ ਬਣੇ। ਅੱਜ ਰਾਮ ਦਰਬਾਰ ਹੈ ਜੀ, ਰਾਧਾ ਕ੍ਰਿਸ਼ਨ ਜੀ ਹੈ, ਮਾਤਾ ਰਾਣੀ ਹੈ, ਬਾਲਾ ਜੀ ਹੈ, ਸਭ ਦੀ ਇੰਨੀ ਕਿਰਪਾ ਹੋਈ ਹੈ ਗਰੀਨ ਕਲੋਨੀ ਦੇ ਉੱਪਰ, ਮਤਲਬ ਅਸੀਮ ਕਿਰਪਾ ਹੈ ਉਸ ਭਗਵਾਨ ਦੀ। ਅਸੀਂ ਮਤਲਬ ਇਸ ਤਰ੍ਹਾਂ ਲਗਾ ਲਓ ਕਿ ਅਸੀਂ ਜਦੋਂ ਕਲੋਨੀ 'ਚ ਆਏ ਹਾਂ, ਉਸ ਦਿਨ ਦੇ ਅਸੀਂ ਸੋਚਦੇ ਸੀ ਕਿ ਇਹ ਮੰਦਿਰ 'ਚ ਮੂਰਤੀਆਂ ਦੀ ਸਥਾਪਨਾ ਹੋਵੇ। ਮਤਲਬ ਅੱਜ ਸਾਡੀ ਉਹ ਮਨੋਕਾਮਨਾ ਪੂਰਨ ਹੋ ਗਈ ਤੇ ਉਸ ਭਗਵਾਨ ਦੀ ਅਦਭੁਤ ਅਦਭੁਤ ਕਿਰਪਾ ਹੈ, ਅਦਭੁਤ ਦਰਸ਼ਨ ਹੈ। ਮਤਲਬ ਉਹ ਦਰਸ਼ਨਾਂ ਦਾ ਤਾਂ ਤੁਸੀਂ ਕੋਈ ਸੋਚ ਹੀ ਨਹੀਂ ਸਕਦੇ। ਐਂ ਲੱਗਦਾ ਹੈ ਕਿ ਵਰਿੰਦਾਵਨ ਉਰੇ ਹੀ ਵਸ ਗਿਆ।
ਜਿਨ੍ਹਾਂ ਨੇ
ਵਨ।
ਲਾਲ ਕੀ ਜੈ।
ਅੱਜ ਤਾਂ ਕੋਈ ਸ਼ਬਦ ਹੀ ਨਹੀਂ ਜੀ ਸਾਡੀ ਖੁਸ਼ੀ ਨੂੰ ਬਿਆਨ ਕਰਨ ਲਈ। ਸਾਨੂੰ ਲੱਗਦਾ ਸਾਡਾ ਸਭ ਕੁਝ ਇੱਥੇ ਸਾਨੂੰ ਮਿਲ ਗਿਆ, ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ। ਸਾਡੇ ਭਗਵਾਨ ਰਾਮ ਜੀ, ਕ੍ਰਿਸ਼ਨ ਜੀ, ਮਾਂ ਦੁਰਗਾ ਮਾਤਾ ਜੀ, ਸਾਰੇ ਐਵੇਂ ਲੱਗਦਾ ਬਸ ਸਾਰੇ ਖਜ਼ਾਨੇ ਸਭ ਕੁਝ ਮਿਲ ਗਿਆ। ਇਸ ਤੋਂ ਉੱਪਰ ਸਾਡੇ ਲਈ ਅੱਜ ਕੁਝ ਨਹੀਂ ਹੈ।
ਅੱਜ ਇਸ ਮੰਦਰ ਦੀ ਸਥਾਪਨਾ ਹੋਈ ਹੈ। ਭਗਵਾਨ ਸ੍ਰੀ ਰਾਮ ਦਰਬਾਰ, ਰਾਧਾ ਵੱਲਭ ਔਰ ਮਾਤਾ ਦੁਰਗਾ, ਹਨੂਮਾਨ ਜੀ। ਇਸ ਮੰਦਰ ਦੀ ਬਹੁਤ ਦੇਰ ਤੋਂ ਉਸਾਰੀ ਦਾ ਕੰਮ ਚੱਲ ਰਿਹਾ ਸੀ। ਇਸ ਗ੍ਰੀਨ ਐਨਕਲੇਵ ਦੇ ਐਮ ਡੀ ਮਾਲਕ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਵਯੋਵਿਰਧ ਸ਼੍ਰੀ ਲਾਲਾ ਲਖਪਤ ਰਾਏ ਜੀ, ਜਿਨ੍ਹਾਂ ਦੀ ਇਹ ਸਾਰੀ ਦੇਣ ਹੈ ਕਲੋਨੀ ਦੀ, ਕੀ ਵੈਸੇ ਬਰਨਾਲੇ ਸ਼ਹਿਰ ਨੂੰ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਤਾਂ ਅੱਜ ਇਸ ਮੰਦਰ ਦੀ ਸਥਾਪਨਾ ਇਹਨਾਂ ਦੀ ਇਹ ਦੇਣ ਦਾ ਇੱਕ ਸਿਹਰਾ ਇਹਨਾਂ ਦੇ ਸਿਰ ਨੂੰ ਜਾਂਦਾ ਹੈ। ਇਹਨਾਂ ਦੀ ਮਿਹਨਤ ਹੈ, ਇਹਨਾਂ ਦਾ ਪਿਆਰ ਹੈ ਜਨਤਾ ਦੇ ਨਾਲ, ਔਰ ਇਸ ਕਲੋਨੀ 'ਚ ਜਿੰਨੇ ਵਸਨੀਕ ਹੈ ਉਹ ਭਗਵਾਨ ਦੇ ਨਾਲ ਇੰਨੇ ਜੁੜੇ ਹੋਏ। ਅੱਜ ਉਹ ਕੱਲ੍ਹ ਜਦੋਂ ਸ਼ੋਭਾ ਯਾਤਰਾ ਕੱਢੀ ਤਾਂ ਉਹਦੇ 'ਚ ਉਹਨਾਂ ਦੀ ਖੁਸ਼ੀ ਸਮਾਈ ਨਹੀਂ ਦੇਖੀ। ਇੰਨੀ ਖੁਸ਼ੀ, ਜਗ੍ਹਾ ਜਗ੍ਹਾ ਸਟਾਲਾਂ ਕਿ ਸਾਡੀ ਇਸ ਕਲੋਨੀ 'ਚ ਭਗਵਾਨ ਦਾ ਅੱਜ ਜੋ ਹੈ ਸਥਾਪਨਾ ਹੋ ਗਈ। ਬੜੇ ਚੰਗੇ ਢੰਗ ਨਾਲ ਮੂਰਤੀ ਸਥਾਪਨਾ ਹੋਈ ਹੈ, ਔਰ ਜਿੱਥੇ ਸਥਾਪਨਾ ਹੋ ਜਾਵੇ ਉਸ ਨੂੰ ਅਸੀਂ ਮੂਰਤੀ ਨਹੀਂ ਕਹਿੰਦੇ, ਫਿਰ ਉਹ ਭਗਵਾਨ ਬਣ ਜਾਂਦੇ ਆ ਸਾਕਸ਼ਾਤ। ਤੋ ਜਦੋਂ ਸਥਾਪਨਾ ਹੋ ਜਾਂਦੀ ਤਾਂ ਭਗਵਾਨ ਦੇ ਦਰਬਾਰ 'ਚ ਜੋ ਕੋਈ ਆਊਗਾ ਉਹਦੀ ਮਨੋਕਾਮਨਾ ਪੂਰਨ ਹੋਊਗੀ। ਔਰ ਜਿਸ ਤਰ੍ਹਾਂ ਸਾਧੂ ਸੰਤਾਂ ਦਾ ਪ੍ਰਭਾਵ ਔਰ ਵਿਸ਼ੇਸ਼ ਸਾਡੇ ਪੰਡਿਤ ਸ਼ਿਵ ਕੁਮਾਰ ਜੀ ਗੌੜ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੰਮ ਹੋਇਆ। ਤਾਂ ਇਹ ਬੜੇ ਮਰਿਆਦਾ ਪੂਰਵਕ ਕੰਮ ਕਰਾਉਂਦੇ ਨੇ, ਬੜੇ ਕਰਮਕਾਂਡੀ ਨੇ। ਤਾਂ ਵਿਧੀ ਵਿਧਾਨ ਨਾਲ ਜਿਸ ਕੰਮ ਦੀ ਸਥਾਪਨਾ ਹੋ ਜਾਵੇ ਉਹਦੀ ਕੋਈ ਕਮੀ ਨਹੀਂ ਰਿਹਾ ਕਰਦੀ। ਸਾਡੇ ਮਹੰਤ ਪਿਆਰਾ ਸਿੰਘ ਜੀ ਅੱਜ ਹਾਜ਼ਰ ਹੋਏ ਹੈ ਔਰ ਦਾਸ ਨੂੰ ਵੀ ਯਾਦ ਕੀਤਾ। ਲਾਲਾ ਜੀ ਨਾਲ ਸਾਡਾ ਬਹੁਤ ਪਿਆਰ ਹੈ, ਬਹੁਤ ਪ੍ਰੇਮ ਹੈ। ਮੈਂ ਇੰਨੇ ਕੁ ਸ਼ਬਦਾਂ ਨਾਲ ਲਾਲਾ ਜੀ ਦਾ, ਇਹਨਾਂ ਦੇ ਪਰਿਵਾਰ ਦਾ, ਪੰਡਿਤ ਸ਼ਿਵ ਕੁਮਾਰ ਗੌੜ ਜੀ ਦਾ ਔਰ ਸਾਰੀ ਇਸ ਕਲੋਨੀ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ਼ਾ ਕਰਦਾ ਕਿ ਸਾਰੇ ਪ੍ਰਮਾਤਮਾ ਨਾਲ ਜੁੜ ਕੇ ਆਪਣੀ ਮਨੋਕਾਮਨਾ ਪੂਰੀ।